20 ਲੱਖ ਰੁਪਈਆ ਚਾਹੀਦਾ?
ਹਾਂਜੀ, 20 ਲੱਖ ਦੇ ਕੇ ਮੈਂ ਕੈਨੇਡਾ ਚੱਲ ਜੂ।
ਆਹੋ, ਤੇ ਸਾਡਾ ਸਾਰਾ ਟੱਬਰ ਗੁਰਦੁਆਰੇ ਚੱਲ ਜੂ।
ਓਏ, ਮੈਂ ਕੈਨੇਡਾ ਜਾ ਕੇ ਤੁਹਾਡਾ 20 ਲੱਖ ਮੋੜ ਦੂੰ।
ਤੇਰੇ ਵਰਗਾ ਨਾ ਜੀ ਆਸ ਗੁਆਂਢ ਚੋਂ ਕਿਸੇ ਦਾ ਪਲਾਸ ਮੰਗ ਲੈਂਦਾ, ਸਾਰੀ ਉਮਰ ਉਹ ਨਹੀਂ ਮੁੜਦਾ, 20 ਲੱਖ ਮੋੜ ਦੂ ਇਹ। ਨਾਲੇ 20 ਲੱਖ ਤੈਨੂੰ ਕਿੱਥੋਂ ਦੇ ਦਈਏ ਅਸੀਂ?
ਉਹ ਕਿਤੇ ਵਿਆਜ ਤੇ ਚੱਕ ਲਓ।
ਵਿਆਜ ਤੇ ਚੱਕਣ ਨੂੰ ਗਾਹਾਂ ਤੇਰੀ ਭੂਆ ਮਜੀਠੀਆਂ ਦੇ ਵਿਆਹੀ ਆ, ਜਿਹੜਾ ਸਾਨੂੰ ਕੋਈ 20 ਲੱਖ ਵਿਆਜ ਤੇ ਦੇ ਦੂ?
ਨਾ ਮੈਨੂੰ ਵਿੱਚ ਕਾਹਦੇ ਵਾਸਤੇ ਘੜੀਸਦੇ?
ਉਹ ਮੈਂ ਤਾਂ ਇੱਕ ਐਗਜ਼ਾਮਪਲ ਦਿੱਤੀ ਆ, ਨਾਲੇ ਉਹ ਬੜਾ ਤੈਨੂੰ ਰੱਖਣ ਲੱਗਿਆ।
ਉਹ ਜ਼ਮੀਨ ਗਹਿਣੇ ਰੱਖ ਕੇ ਕੋਈ ਵੀ ਸਾਨੂੰ 20 ਲੱਖ ਦੇ ਦੂ।
ਮਾਰੂ ਸਾਲੇ ਤੇ ਜੇ ਜ਼ਮੀਨ ਤੇ ਅੱਖ ਰੱਖੀ ਤਾਂ। ਓਏ, ਤਿੰਨਾਂ ਟੱਬਰਾਂ ਕੋਲ ਇੱਕੋ ਕਿੱਲਾ, ਉਹ ਵੀ ਤੇਰੇ ਕਰਕੇ ਵੇਚਦੀ ਐ।
ਓਏ ਸੰਨੀ, ਠੇਕੇ ਦੀ ਜ਼ਮੀਨ ਵਾਹ ਵਾਹ ਕੇ ਡੰਗ ਟਪਾਈ ਜਾਂਦੇ ਆ, ਤੈਨੂੰ ਗੱਲਾਂ ਆਉਂਦੀਆਂ।
ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ, ਇਹ ਸਾਲੇ 8ਵੀਂ ਫੇਲ ਨੂੰ ਦੱਸ ਕਿਹਨੇ ਦਿੱਤਾ ਕਿ ਕੈਨੇਡਾ ਵੀ ਕੋਈ ਮੁਲਕ ਹੁੰਦਾ?
ਬੇਬੇ, ਤੂੰ ਇੱਥੇ ਖੜੀ ਆ, ਕੁਛ ਤਾਂ ਬੋਲ।
ਬੇ ਪੁੱਤ, ਮੈਂ ਤੈਨੂੰ ਕਿੱਥੋਂ ਦੇ ਦਿਆਂ 20 ਲੱਖ ਰੁਪਈਆ ਕੱਢ ਕੇ? ਮੈਂ ਤਾਂ ਆਪ ਹੁਣ ਤਾਈਂ ਪੇਕਿਆਂ ਦੇ ਦਿੱਤੇ ਲੀੜੇ ਪਾਈ ਫਿਰਦੀ ਆ।
ਉਹ ਜਾਣਦਾ ਮੈਂ ਨਾ ਨੰਗਾ ਨੂੰ।
ਮੈਂ ਵੀ ਜਾਣਦੀ ਆ ਤੁਹਾਡੇ ਟੱਬਰ ਨੂੰ।
ਚੁੱਪ ਕਰੋ, ਤੁਸੀਂ ਆਪਣੇ ਰੌਲਾ ਲੈ ਕੇ ਬਹਿ ਗਏ ਹੋ।
ਬਸ ਆਹ ਕਾਟੋ ਕਲੇਸ਼ ਕਰਕੇ ਨਾ ਮੈਂ ਸਾਰੀ ਉਮਰ ਵਿਆਹ ਨਹੀਂ ਕਰਾਇਆ।
20 ਲੱਖ ਰੁਪਈਆ ਚਾਹੀਦਾ?
ਹਾਂਜੀ, 20 ਲੱਖ ਦੇ ਕੇ ਮੈਂ ਕੈਨੇਡਾ ਚੱਲ ਜੂ।
ਆਹੋ।